Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਵਿਧਾਨ ਸਭਾ ਸੈਸ਼ਨ ਹੰਗਾਮੇਦਾਰ ਰਿਹਾ ਤਾਂ ਮੇਰੇ ਨਾਲ ਵਿਧਾਇਕ ਮੌਜੂਦ ਨੇ ਆਮ ਆਦਮੀ ਪਾਰਟੀ ਦੇ। ਸਰ, ਲਗਾਤਾਰ ਜੇ ਦੇਖਿਆ ਜਾਵੇ ਤਾਂ ਸੈਸ਼ਨ ਹੰਗਾਮੇਦਾਰ ਰਿਹਾ, ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਕੱਲ ਜਿੰਦਾਬਾਦ ਮੁਰਦਾਬਾਦ ਕਰਦੀ ਰਹੀ।
ਦੇਖੋ, ਕਾਂਗਰਸ ਨੇ ਹੁਣ ਕਾਂਗਰਸ ਦੇ ਕੋਲ ਕੁਛ ਨਹੀਂਗਾ, ਕੰਮ ਕਰਦਿਆਂ ਨੂੰ ਵੀ ਨਹੀਂ ਉਹ ਬਰਦਾਸ਼ਤ ਕਰਦੇ, ਨਾ ਉਹਨਾਂ ਨੇ ਆਪ ਕੰਮ ਕੀਤਾ। ਜਿਹੜੇ ਲੋਕ ਇਸ ਗੱਲਾਂ ਦੇ ਉੱਤੇ ਉਤਰੇ ਹੋਏ ਆ, ਹੁਣ ਕੋਈ ਰੋ ਕੇ ਪਖੰਡ ਕਰ ਰਿਹਾ, ਇਹ ਪਖੰਡ ਨਾ ਕਰੋ, ਕੰਮ ਕਰੋ। ਪੰਜਾਬ ਦੇ ਲੋਕ ਅੱਜ 3.5 ਕਰੋੜ ਲੋਕਾਂ ਨੂੰ ਪਤਾ ਵਾ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਇਹਨਾਂ ਲੋਕਾਂ ਨੂੰ ਆਪ ਇਹਨਾਂ ਨੇ ਕੁਛ ਕੀਤਾ ਨਹੀਂਗਾ, ਲੋਕਾਂ ਨੂੰ ਕੰਮ ਕਰਦੇ ਬਰਦਾਸ਼ਤ ਨਹੀਂ ਕਰਦੇ, ਇਸ ਕਰਕੇ ਇਹ ਲੋਕਾਂ ਨੂੰ ਕੰਮ ਕਰਨਾ ਚਾਹੀਦਾ।
ਪੱਪੀ, ਤੁਸੀਂ ਕਹਿ ਰਹੇ ਹੋ ਰੋ ਕੇ ਪਖੰਡ ਕਰ ਰਹੇ ਹੋ, ਤਾਂ ਲੱਗਦਾ ਸੁਖਵਿੰਦਰ ਕੋਟਲੀ ਕੱਲ ਪਖੰਡ ਕਰ ਰਹੇ ਸੀ?
ਦੇਖੋ, ਇਹ ਇਹਨਾਂ ਵਿਧਾਨ ਸਭਾ ਦੇ ਵਿੱਚ ਉਹੋ ਜੀਆਂ ਗੱਲਾਂ ਨਾ ਕਰੋ ਜਿਹੜੀਆਂ ਲੋਕਾਂ ਨੂੰ ਦੇਖਣ ਨੂੰ ਬੁਰੀਆਂ ਲੱਗਣ। ਇਹ ਲੋਕ ਉਹ ਕੰਮ ਕਰਦੇ ਪਏ ਆ, ਤੁਹਾਨੂੰ ਪਹਿਲਾਂ ਕਹਿ ਕੇ ਜਾਂਦੇ ਆ ਇਹ ਬਾਹਰ ਵੀ ਅਸੀਂ ਅੰਦਰ ਗਏ ਤੇ 10 ਮਿੰਟ ਚ ਵਾਪਸ ਆਏ। ਇਹਨਾਂ ਦਾ ਕੰਮ ਆ, ਪ੍ਰੈਸ ਨੂੰ ਪਹਿਲਾਂ ਹੀ ਕਹਿ ਕੇ ਜਾਂਦੇ ਆ, ਅੰਦਰ ਬਹਿ ਕੇ ਤਾਂ ਰਾਜੀ ਨਹੀਂ, ਤਾਂ ਹੀ ਤਾਂ ਕੱਲ ਜਿੰਦਾ ਲੈ ਕੇ ਆਂਦਾ ਵੀ ਕੋਈ ਗੱਲ ਸੁਣ ਲਓ, ਪੰਜਾਬ ਦੇ ਲੋਕਾਂ ਦਾ ਪ੍ਰਤੀ ਆਪਾਂ ਸੀਰੀਅਸ ਹੋ ਜਾਈਏ।
ਕੱਲ MLA ਸਾਹਿਬ, ਕੱਲ ਦਾ ਸਾਰਾ ਦਿਨ ਜਿੰਦਰੇ ਦੀ ਭੇਟ ਚੜ ਗਿਆ।
ਦੇਖੋ, ਇਹ ਜਿੰਦਰੇ ਦੀ ਭੇਟ ਇਹਨਾਂ ਨੂੰ ਦੱਸਣਾ ਪੈਂਦਾ ਵਾ, ਇਹਨਾਂ ਦੇ ਅੱਗੇ ਸ਼ੀਸ਼ਾ ਰੱਖਣਾ ਪੈਂਦਾ, ਸ਼ੀਸ਼ੇ ਤੋਂ ਬਿਨਾਂ ਇਹ ਬੰਦੇ ਨਹੀਂ ਆਪਣੇ ਆਪ ਨੂੰ ਇਨਸਾਨ ਗਿਣਦੇ।
ਤੁਹਾਨੂੰ ਲੱਗਦਾ ਐਵੇਂ?
ਬਿਲਕੁਲ ਹੈ ਹੀ ਆ, ਉਹ ਸਾਹਮਣੇ ਹੀ ਦਿਖਦਾ ਵਾ। ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ, ਪੰਜਾਬ ਦੇ ਲਈ ਸੀਰੀਅਸ ਹੋ ਕੇ ਕੰਮ ਕਰਨਾ ਪਊਗਾ। ਇਹਨਾਂ ਲੋਕਾਂ ਨੇ ਪੰਜਾਬ ਦੇ ਨਾਲ ਪਹਿਲਾਂ ਜਵਾਨੀ ਨਾਲ ਘਾਣ ਕੀਤਾ, ਫਿਰ ਕਿਸਾਨੀ ਨਾਲ ਘਾਣ ਕੀਤਾ, ਇਹ ਲੋਕ ਘਾਣ ਕਰਨ ਵਾਲੇ ਆ।
ਪ੍ਰਤਾਪ ਬਾਜਵਾ ਕਹਿੰਦੇ ਮੈਂ ਮੁੱਖ ਮੰਤਰੀ ਦੇ ਖਿਲਾਫ ਇਲੈਕਸ਼ਨ ਲੜੂੰਗਾ, ਲੋਕ ਸਭਾ ਲੜਨ ਨੂੰ।
ਚਲੋ, ਇਹ ਵੀ ਚਾਅ ਪੂਰਾ ਹੋ ਜਾਊਗਾ, ਲੜ ਲੈਣ ਹੁਣ, ਜਿਹੜੀ ਗੱਲ ਤੇ ਕਹੇ ਆ ਉਹ ਪੂਰਾ ਕਰ ਲੈਣ ਜਲਦੀ। ਪ੍ਰਮਾਤਮਾ ਇਹਨਾਂ ਦੀ ਪਹਿਲਾਂ ਜਿਵੇਂ ਇੱਛਾ ਪੂਰੀ ਹੋਈ ਆ, 92 ਮੈਂਬਰ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਜਿਹੜੀਆਂ ਗੱਲਾਂ ਤੇ ਇਹ ਉਤਰੇ ਹੋਏ ਆ।
ਤਾਂ ਬਿਲਕੁਲ ਕਹਿੰਦੇ ਪ੍ਰਤਾਪ ਬਾਜਵਾ ਆਪਣਾ ਚਾਅ ਪੂਰਾ ਕਰ ਲੈਣ, ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ ਦਿਲ ਦੀ ਇੱਛਾ ਕਹਿੰਦੇ ਦਿਲ ਵਿੱਚ ਨਾ ਰਹਿ ਜਾਏ। ਕੈਮਰਾਮੈਨ ਰੋਸ਼ਨ ਨਾਲ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਵਿਧਾਨ ਸਭਾ ਸੈਸ਼ਨ ਹੰਗਾਮੇਦਾਰ ਰਿਹਾ ਤਾਂ ਮੇਰੇ ਨਾਲ ਵਿਧਾਇਕ ਮੌਜੂਦ ਨੇ ਆਮ ਆਦਮੀ ਪਾਰਟੀ ਦੇ। ਸਰ, ਲਗਾਤਾਰ ਜੇ ਦੇਖਿਆ ਜਾਵੇ ਤਾਂ ਸੈਸ਼ਨ ਹੰਗਾਮੇਦਾਰ ਰਿਹਾ, ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਕੱਲ ਜਿੰਦਾਬਾਦ ਮੁਰਦਾਬਾਦ ਕਰਦੀ ਰਹੀ।
ਦੇਖੋ, ਕਾਂਗਰਸ ਨੇ ਹੁਣ ਕਾਂਗਰਸ ਦੇ ਕੋਲ ਕੁਛ ਨਹੀਂਗਾ, ਕੰਮ ਕਰਦਿਆਂ ਨੂੰ ਵੀ ਨਹੀਂ ਉਹ ਬਰਦਾਸ਼ਤ ਕਰਦੇ, ਨਾ ਉਹਨਾਂ ਨੇ ਆਪ ਕੰਮ ਕੀਤਾ। ਜਿਹੜੇ ਲੋਕ ਇਸ ਗੱਲਾਂ ਦੇ ਉੱਤੇ ਉਤਰੇ ਹੋਏ ਆ, ਹੁਣ ਕੋਈ ਰੋ ਕੇ ਪਖੰਡ ਕਰ ਰਿਹਾ, ਇਹ ਪਖੰਡ ਨਾ ਕਰੋ, ਕੰਮ ਕਰੋ। ਪੰਜਾਬ ਦੇ ਲੋਕ ਅੱਜ 3.5 ਕਰੋੜ ਲੋਕਾਂ ਨੂੰ ਪਤਾ ਵਾ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਇਹਨਾਂ ਲੋਕਾਂ ਨੂੰ ਆਪ ਇਹਨਾਂ ਨੇ ਕੁਛ ਕੀਤਾ ਨਹੀਂਗਾ, ਲੋਕਾਂ ਨੂੰ ਕੰਮ ਕਰਦੇ ਬਰਦਾਸ਼ਤ ਨਹੀਂ ਕਰਦੇ, ਇਸ ਕਰਕੇ ਇਹ ਲੋਕਾਂ ਨੂੰ ਕੰਮ ਕਰਨਾ ਚਾਹੀਦਾ।
ਪੱਪੀ, ਤੁਸੀਂ ਕਹਿ ਰਹੇ ਹੋ ਰੋ ਕੇ ਪਖੰਡ ਕਰ ਰਹੇ ਹੋ, ਤਾਂ ਲੱਗਦਾ ਸੁਖਵਿੰਦਰ ਕੋਟਲੀ ਕੱਲ ਪਖੰਡ ਕਰ ਰਹੇ ਸੀ?
ਦੇਖੋ, ਇਹ ਇਹਨਾਂ ਵਿਧਾਨ ਸਭਾ ਦੇ ਵਿੱਚ ਉਹੋ ਜੀਆਂ ਗੱਲਾਂ ਨਾ ਕਰੋ ਜਿਹੜੀਆਂ ਲੋਕਾਂ ਨੂੰ ਦੇਖਣ ਨੂੰ ਬੁਰੀਆਂ ਲੱਗਣ। ਇਹ ਲੋਕ ਉਹ ਕੰਮ ਕਰਦੇ ਪਏ ਆ, ਤੁਹਾਨੂੰ ਪਹਿਲਾਂ ਕਹਿ ਕੇ ਜਾਂਦੇ ਆ ਇਹ ਬਾਹਰ ਵੀ ਅਸੀਂ ਅੰਦਰ ਗਏ ਤੇ 10 ਮਿੰਟ ਚ ਵਾਪਸ ਆਏ। ਇਹਨਾਂ ਦਾ ਕੰਮ ਆ, ਪ੍ਰੈਸ ਨੂੰ ਪਹਿਲਾਂ ਹੀ ਕਹਿ ਕੇ ਜਾਂਦੇ ਆ, ਅੰਦਰ ਬਹਿ ਕੇ ਤਾਂ ਰਾਜੀ ਨਹੀਂ, ਤਾਂ ਹੀ ਤਾਂ ਕੱਲ ਜਿੰਦਾ ਲੈ ਕੇ ਆਂਦਾ ਵੀ ਕੋਈ ਗੱਲ ਸੁਣ ਲਓ, ਪੰਜਾਬ ਦੇ ਲੋਕਾਂ ਦਾ ਪ੍ਰਤੀ ਆਪਾਂ ਸੀਰੀਅਸ ਹੋ ਜਾਈਏ।
ਕੱਲ MLA ਸਾਹਿਬ, ਕੱਲ ਦਾ ਸਾਰਾ ਦਿਨ ਜਿੰਦਰੇ ਦੀ ਭੇਟ ਚੜ ਗਿਆ।
ਦੇਖੋ, ਇਹ ਜਿੰਦਰੇ ਦੀ ਭੇਟ ਇਹਨਾਂ ਨੂੰ ਦੱਸਣਾ ਪੈਂਦਾ ਵਾ, ਇਹਨਾਂ ਦੇ ਅੱਗੇ ਸ਼ੀਸ਼ਾ ਰੱਖਣਾ ਪੈਂਦਾ, ਸ਼ੀਸ਼ੇ ਤੋਂ ਬਿਨਾਂ ਇਹ ਬੰਦੇ ਨਹੀਂ ਆਪਣੇ ਆਪ ਨੂੰ ਇਨਸਾਨ ਗਿਣਦੇ।
ਤੁਹਾਨੂੰ ਲੱਗਦਾ ਐਵੇਂ?
ਬਿਲਕੁਲ ਹੈ ਹੀ ਆ, ਉਹ ਸਾਹਮਣੇ ਹੀ ਦਿਖਦਾ ਵਾ। ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ, ਪੰਜਾਬ ਦੇ ਲਈ ਸੀਰੀਅਸ ਹੋ ਕੇ ਕੰਮ ਕਰਨਾ ਪਊਗਾ। ਇਹਨਾਂ ਲੋਕਾਂ ਨੇ ਪੰਜਾਬ ਦੇ ਨਾਲ ਪਹਿਲਾਂ ਜਵਾਨੀ ਨਾਲ ਘਾਣ ਕੀਤਾ, ਫਿਰ ਕਿਸਾਨੀ ਨਾਲ ਘਾਣ ਕੀਤਾ, ਇਹ ਲੋਕ ਘਾਣ ਕਰਨ ਵਾਲੇ ਆ।
ਪ੍ਰਤਾਪ ਬਾਜਵਾ ਕਹਿੰਦੇ ਮੈਂ ਮੁੱਖ ਮੰਤਰੀ ਦੇ ਖਿਲਾਫ ਇਲੈਕਸ਼ਨ ਲੜੂੰਗਾ, ਲੋਕ ਸਭਾ ਲੜਨ ਨੂੰ।
ਚਲੋ, ਇਹ ਵੀ ਚਾਅ ਪੂਰਾ ਹੋ ਜਾਊਗਾ, ਲੜ ਲੈਣ ਹੁਣ, ਜਿਹੜੀ ਗੱਲ ਤੇ ਕਹੇ ਆ ਉਹ ਪੂਰਾ ਕਰ ਲੈਣ ਜਲਦੀ। ਪ੍ਰਮਾਤਮਾ ਇਹਨਾਂ ਦੀ ਪਹਿਲਾਂ ਜਿਵੇਂ ਇੱਛਾ ਪੂਰੀ ਹੋਈ ਆ, 92 ਮੈਂਬਰ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਜਿਹੜੀਆਂ ਗੱਲਾਂ ਤੇ ਇਹ ਉਤਰੇ ਹੋਏ ਆ।
ਤਾਂ ਬਿਲਕੁਲ ਕਹਿੰਦੇ ਪ੍ਰਤਾਪ ਬਾਜਵਾ ਆਪਣਾ ਚਾਅ ਪੂਰਾ ਕਰ ਲੈਣ, ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ ਦਿਲ ਦੀ ਇੱਛਾ ਕਹਿੰਦੇ ਦਿਲ ਵਿੱਚ ਨਾ ਰਹਿ ਜਾਏ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.